ਜੀ ਸਰ। ਮੈਂ ਐਸਐਚਓ ਸਦਰ ਨਾਭਾ ਇੰਸਪੈਕਟਰ ਜਸਵਿੰਦਰ ਸਿੰਘ ਸਾਰੇ ਜਿਹੜੇ ਨਾਭਾ ਵਾਸੀਆਂ ਨੂੰ ਅਪੀਲ ਕਰਦਾ ਵੀ ਦੀਵਾਲੀ ਦਾ ਤਿਉਹਾਰ ਆ ਰਿਹਾ, ਹੋਰ ਵੀ ਤਿਉਹਾਰ ਆ ਰਹੇ ਨੇ, ਸੋ ਇਹਦੇ ਮੱਦੇਨਜ਼ਰ ਬਾਜ਼ਾਰਾਂ ਦੇ ਵਿੱਚ ਬੜਾ ਰਸ਼ ਰਹਿੰਦਾ ਅਤੇ ਜਿਹੜੇ ਲੋਕ ਨੇ ਆਪਣਾ ਧਿਆਨ ਵੀ ਰੱਖਣ, ਚੋਰੀ ਦੀਆਂ ਵਾਰਦਾਤਾਂ ਇਸ ਸਮੇਂ ਬਹੁਤ ਵੱਧਦੀਆਂ ਹੁੰਦੀਆਂ ਨੇ। ਅਤੇ ਜਿਹੜੇ ਮੇਰੇ ਬੱਚੇ ਨੇ, ਉਹਨਾਂ ਨੂੰ ਮੇਰੀ ਹਦਾਇਤ ਆ ਵੀ ਜਿਵੇਂ ਕਿ ਪਟਾਕੇ ਨੇ, ਇਹਨੂੰ ਲੈ ਕੇ ਪੋਲਿਊਸ਼ਨ ਬਹੁਤ ਵੱਧਦਾ, ਉਹਨਾਂ ਦਾ ਘੱਟ ਤੋਂ ਘੱਟ ਵਰਤੋਂ ਕੀਤੀ ਜਾਵੇ। ਜਿਹੜੀ ਸੈਲੀਬ੍ਰੇਸ਼ਨ ਕਰਨੀ ਆ, ਉਹ ਰੇਅਰ ਹੋਣੀ ਚਾਹੀਦੀ ਹੈ ਤਾਂ ਕਿ ਇਨਵਾਇਰਮੈਂਟ ਪੋਲਿਊਸ਼ਨ ਪਹਿਲਾਂ ਹੀ ਬਹੁਤ ਵਧਿਆ ਹੋਇਆ, ਉਹ ਨਾ ਵਧੇ। ਅਤੇ ਬਾਕੀ ਮੈਂ ਕਹੂੰ ਹਦਾਇਤ ਕਰਨਾ ਚਾਹੁੰਦਾ ਵੀ ਜਿੰਨੇ ਵੀ ਆਪਣੇ ਮਾਰਕੀਟ ਦੇ ਵਿੱਚ ਨੇ, ਇਸ ਟਾਈਮ ਜਾਅਲੀ ਜਿਹੜਾ ਸਮਾਨ ਆ ਬਹੁਤ ਵਿਕਦਾ, ਦੁੱਧ, ਪਨੀਰ, ਹੋਰ ਮਠਿਆਈਆਂ ਨੇ, ਉਹ ਇਹਨਾਂ ਨੂੰ ਜਿੰਨਾ ਘੱਟ ਤੋਂ ਘੱਟ ਇਹਨਾਂ ਦਾ ਯੂਜ਼ ਹੋਵੇ ਉਹ ਚੰਗੀ ਗੱਲ ਹੈ। ਜੇ ਬਾਕੀ ਕਿਸੇ ਨੂੰ ਇਨਫੋਰਮੇਸ਼ਨ ਵੀ ਮਿਲਦੀ ਆ ਵੀ ਕਿਤੇ ਕੋਈ ਗਲਤ ਕੰਮ ਹੋ ਰਿਹਾ ਜਾਂ ਗਲਤ ਚੀਜ਼ ਡੁਪਲੀਕੇਟ ਬਣ ਰਹੀ ਹੈ, ਤਾਂ ਸਾਡੇ ਨਾਲ ਕਾਈਂਡਲੀ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਵੇ ਅਤੇ ਅਸੀਂ ਉਹ 'ਤੇ ਜਿਹੜਾ ਬਣਦਾ ਐਕਸ਼ਨ ਉਹ ਲਈਏ। ਬਾਕੀ ਦੀਵਾਲੀ ਦੀਆਂ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਬਹੁਤ ਮੁਬਾਰਕਾਂ।